ਪਾਰਟੀ ਹਰ ਵਰਗ ਦੇ ਨਾਲ ਖਲੋਤੀ ਹੈ, ਗਰੀਬ ਨਾਲ, ਦੂਜੇ ਤੇ ਪਹਿਲੇ ਤਾਂ ਧਨਾਢ ਪਾਰਟੀਆਂ ਸੀ, ਇੱਕ ਦੋ ਬੰਦਿਆਂ ਨੇ ਪਿੰਡਾਂ 'ਚ ਪੁੱਛਦੇ ਸੀ। ਪਾਰਟੀ ਹਰ ਵਰਕਰ ਦੇ ਨਾਲ ਖਲੋਤੀ ਹੈ। ਬਿੱਲ ਜ਼ੀਰੋ ਹੋ ਗਏ ਜੀ, ਘਰ ਘਰ ਨੌਕਰੀ ਹਿਸਾਬ ਨਾਲ ਪਹੁੰਚਾਤੀ ਮਾਨ ਸਾਹਿਬ ਨੇ ਜੀ।
ਇਸ ਹਲਕੇ ਦੇ ਹਾਲਾਤ ਤੁਸੀਂ ਗਰਾਊਂਡ ਲੈਵਲ ਤੇ ਦੇਖੇ ਹੀ ਹੋਣਗੇ ਕਿ ਜੈ ਜੈਕਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ।
ਪੰਜਾਬ ਦੀਆਂ ਚਾਰ ਜਿਮਨੀ ਚੋਣਾਂ ਨੂੰ ਲੈ ਕੇ ਵੀਹ ਨਵੰਬਰ ਨੂੰ VOTING ਹੋਵੇਗੀ। ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਆ, ਇੱਥੋਂ ਦੇ ਵੋਟਰਾਂ ਤੋਂ ਜਾਣਾਂਗੇ ਇੱਥੋਂ ਦੇ ਮੁੱਦੇ, ਕਿਹੜੇ ਉਮੀਦਵਾਰ ਨੂੰ VOTING ਕਰਨ ਜਾ ਰਹੇ ਹਨ, ਕਿਹੜੀ ਪਾਰਟੀ ਨੂੰ ਇੱਥੋਂ ਦੇ ਲੋਕਲ ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਔਰ ਇੱਥੋਂ ਦੇ ਵੱਡੇ ਮੁੱਦੇ ਕਿਹੜੇ ਨੇ ਔਰ ਮੁਕਾਬਲਾ ਕਿਸ ਦੇ ਵਿਚਕਾਰ ਆ। ਹਲਕੇ ਦੇ ਲੋਕਾਂ ਤੋਂ ਜਾਣਾਂਗੇ ਇੱਥੋਂ ਦੇ ਸਿਆਸੀ ਪੂਰੀ ਜਿਹੜੀ ਹੈਗੀ ਆ ਸਿਆਸੀ ਚਰਚਾ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਚੱਲ ਰਹੀ ਆ, ਕਿਹੜੇ ਮੁੱਦਿਆਂ ਕਾਰਨ ਲੋਕ ਵੋਟ ਪਾਉਣਗੇ ਔਰ ਮੁਕਾਬਲਾ ਕਿਹੜੀਆਂ ਪ੍ਰਮੁੱਖ ਪਾਰਟੀਆਂ ਦੇ ਵਿੱਚ ਵੇਖਣ ਨੂੰ ਮਿਲੇਗਾ। ਹਾਲਾਂਕਿ ਅਕਾਲੀ ਦਲ ਇਸ ਚੋਣ ਦੰਗਲ ਤੋਂ ਬਾਹਰ ਆ, ਉਸ ਦੀ ਗੈਰ ਹਾਜ਼ਰੀ ਦੇ ਵਿੱਚ ਕਿਹੜੇ ਉਮੀਦਵਾਰ ਨੂੰ ਉਹਨਾਂ ਦੀ ਗੈਰ ਹਾਜ਼ਰੀ ਦਾ ਫਾਇਦਾ ਹੋਵੇਗਾ ਜਾਂ ਨੁਕਸਾਨ ਹੋਵੇਗਾ, ਇਹ ਤਮਾਮ ਚਰਚਾ ਕਰਨ ਦੇ ਲਈ ਅਸੀਂ ਹਲਕੇ ਦੇ ਵਿੱਚ ਜਾਵਾਂਗੇ। ਹਲਕੇ ਦੇ ਵੋਟਰਾਂ ਤੋਂ ਪੁੱਛਾਂਗੇ ਕਿ ਇਸ ਵਾਰ ਹਲਕੇ ਦਾ ਕੀ ਕੁਝ ਬਦਲਿਆ ਤੁਹਾਨੂੰ ਨਜ਼ਰ ਆ ਰਿਹਾ ਔਰ ਕਿਹੜੇ ਮੁੱਦੇ ਤੇ ਤੁਸੀਂ ਵੋਟ ਕਰਨ ਜਾ ਰਹੇ ਹੋ।
ਵੇਖੋ ਜੀ, ਇਹ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਆ, ਇੱਥੇ ਜਿਹੜੀਆਂ ਤਕਰੀਬਨ ਤਿੰਨੇ ਪਾਰਟੀਆਂ ਜਿਹੜਾ ਬੜੇ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਵਾ ਉਹ ਕੰਮ ਕਰ ਰਹੀਆਂ ਤੇ ਬੜਾ ਤਕੜਾ ਜਿਹੜਾ ਉਹ ਮੁਕਾਬਲਾ ਹੋ ਰਿਹਾ, ਜਿਹਦੇ ਵਿੱਚ ਜਿਹੜਾ ਲੋਕ ਜਿਵੇਂ ਬਾਈ ਦੀ ਬਾਈ ਵਾਲੀ ਇਲੈਕਸ਼ਨ ਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਤਰਫਾ ਜਿਹੜਾ ਵਾ ਫੈਸਲਾ ਕਰ ਲਿਆ ਸੀ ਲੋਕਾਂ ਨੇ, ਜਿਸ ਤਰ੍ਹਾਂ ਬਾਨਵੇਂ ਸੀਟਾਂ ਜਿਹੜੀਆਂ ਮਿਲੀਆਂ, ਇਸ ਹਲਕੇ ਦੇ ਵਿੱਚ ਵੀ ਇੰਜ ਲੱਗਦਾ ਲੋਕਾਂ ਦਾ ਜਿਹੜਾ ਜਦੋਂ ਜਾਈਦਾ ਇਕੱਠ ਬੜੇ ਹੁੰਦੇ ਆ, ਲੋਕ ਮਿਲਦੇ ਆ। ਸਪੈਸ਼ਲੀ ਜਿਹੜਾ ਅਕਾਲੀ ਦਲ ਨੇ ਬਾਈਕਾਟ ਕੀਤਾ ਜਾਂ ਉਹਨਾਂ ਨੇ ਇਲੈਕਸ਼ਨ ਨਹੀਂ ਲੜ ਰਹੇ, ਅਕਾਲੀ ਦਲ ਦੀ ਵੋਟ ਜਿਹੜੀ ਆ ਉਹ ਆਮ ਪਾਰਟੀ ਨੂੰ ਜਿਹੜੀ ਆ ਚੰਗੀ ਤਾਦਾਦ ਦੇ ਵਿੱਚ ਆ ਰਹੀ ਆ। ਇਸ ਤਰ੍ਹਾਂ ਜਿਹੜਾ ਇੱਥੇ ਕ੍ਰਿਸਚਨ ਭਾਈਚਾਰਾ ਜਿਹੜਾ ਬਹੁਤ ਜਿਹੜਾ ਰਹਿ ਰਿਹਾ ਇਸ ਹਲਕੇ ਦੇ ਵਿੱਚ, ਤੇ ਉਹ ਅੱਗੇ ਤੇ ਪਤਾ ਲੱਗਾ ਸੀ ਵੀ ਜਿਵੇਂ ਕਾਂਗਰਸ ਨੂੰ ਵੋਟ ਜਿਹੜੀ ਉਹ ਪਾਉਂਦੇ ਰਹੇ ਆ, ਪਰ ਆਹ ਜਿਹੜਾ ਪਹਿਲਾ ਟਾਈਮ ਆ ਜਿਹੜਾ ਉਹ ਭਾਈਚਾਰਾ ਜਿਹੜਾ ਬਿਲਕੁਲ ਹੀ ਜਿਹੜਾ ਵਾ ਉਹ ਇੱਕ ਪਾਸੜ ਹੋ ਰਿਹਾ। ਉਹਨਾਂ ਦੀਆਂ ਕੁਝ ਮੰਗਾਂ ਸੀ ਜੋ ਸਰਕਾਰ ਨੇ ਜਿਹੜੀਆਂ ਉਹਨਾਂ ਦੀਆਂ ਮੰਨ ਲਈਆਂ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਉਹ ਪੂਰੀਆਂ ਵੀ ਹੋ ਜਾਣਗੀਆਂ ਚੋਣ ਜਾਬਤੇ ਤੋਂ ਬਾਅਦ ਦੇ ਵਿੱਚ, ਪਰ ਉਹ ਭਾਈਚਾਰਾ ਜਿਹੜਾ ਵਾ ਉਹ ਚੰਗੀ ਤਾਦਾਦ ਦੇ ਵਿੱਚ ਵੋਟ ਜਿਹੜਾ ਆਮ ਪਾਰਟੀ ਨੂੰ ਪਾ ਰਿਹਾ ਤੇ ਲੱਗਦਾ ਕਿ ਜਿਹੜਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿਹੜਾ ਵਾ ਉਹ ਵੱਡੇ ਫਰਕ ਦੇ ਨਾਲ ਜਿਹੜਾ ਇਹ ਸੀਟ ਜਿਹੜਾ ਜਿੱਤੂਗਾ।
ਪਾਰਟੀ ਹਰ ਵਰਗ ਦੇ ਨਾਲ ਖਲੋਤੀ ਹੈ, ਗਰੀਬ ਨਾਲ, ਦੂਜੇ ਤੇ ਪਹਿਲੇ ਤਾਂ ਧਨਾਢ ਪਾਰਟੀਆਂ ਸੀ, ਇੱਕ ਦੋ ਬੰਦਿਆਂ ਨੇ ਪਿੰਡਾਂ 'ਚ ਪੁੱਛਦੇ ਸੀ। ਪਾਰਟੀ ਹਰ ਵਰਕਰ ਦੇ ਨਾਲ ਖਲੋਤੀ ਹੈ। ਬਿੱਲ ਜ਼ੀਰੋ ਹੋ ਗਏ ਜੀ, ਘਰ ਘਰ ਨੌਕਰੀ ਹਿਸਾਬ ਨਾਲ ਪਹੁੰਚਾਤੀ ਮਾਨ ਸਾਹਿਬ ਨੇ ਜੀ। ਬਾਕੀ ਕੈਂਡੀਡੇਟ ਦਾ ਬਹੁਤ ਪ੍ਰਭਾਵ ਹੁੰਦਾ ਜੀ। ਸਾਡੇ ਜਿਹੜੇ ਇਮਾਨਦਾਰ, ਬਹੁਤ ਹੀ ਇਮਾਨਦਾਰ ਨੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਕੈਂਡੀਡੇਟ, ਇਹਨਾਂ ਦਾ ਵੀ ਲੋਕਾਂ ਦਾ ਬਹੁਤ ਪਿਆਰ ਹੈ ਹਲਕੇ ਦੇ ਵਿੱਚ ਤੇ ਪਿਆਰ ਨੂੰ ਵੋਟਾਂ ਪੈਣਗੀਆਂ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਆਪਣੇ ਹਲਕਾ ਡੇਰਾ ਬਾਬਾ ਨਾਨਕ ਚੌਂਕ ਤੇ ਜੀ ਆਇਆਂ ਆਖਦਾ ਕਿ ਮੇਰਾ ਨਾਮ ਗੁਰਜੀਤ ਸਿੰਘ ਹੈ ਜੀ। ਇਸ ਹਲਕੇ ਦੇ ਹਾਲਾਤ ਤੁਸੀਂ ਗਰਾਊਂਡ ਲੈਵਲ ਤੇ ਦੇਖੇ ਹੀ ਹੋਣਗੇ ਕਿ ਜੈ ਜੈਕਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ। ਉਹ ਸਭ ਤੋਂ ਵੱਡੀ ਔਰ ਸਭ ਤੋਂ ਸੋਹਣੀ ਗੱਲ ਜਿਹੜੀ ਇਹ ਹੈ ਕਿ ਇਸ ਹਲਕੇ ਦੇ ਵਿੱਚ ਇਹ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੇ ਨਾਲ, ਆਮ ਜਨਤਾ ਦੇ ਨਾਲ ਦੁੱਖ ਸੁੱਖ ਦੇ ਭਾਈਵਾਲ ਨੇ, ਸਰਾਣੇ ਦੀ ਬਾਂਹ ਨੇ, ਤੇ ਇਹਨਾਂ ਨੂੰ ਕਾਫੀ ਹੱਦ ਤੱਕ ਜਿਹੜੇ ਲੋਕ ਆ ਦਿਲੋਂ ਸਤਿਕਾਰ ਕਰਦੇ ਆ ਤੇ ਇਹਨਾਂ ਦੇ ਨਾਲ ਖੜੇ ਆ, ਤੇ ਕਾਫੀ ਵੱਡੀ ਲੀਡ ਨਾਲ ਅਸੀਂ ਇਸ ਤੋਂ ਜਿੱਤ ਪ੍ਰਾਪਤ ਕਰਾਂਗੇ ਔਰ ਡੇਰਾ ਬਾਬਾ ਨਾਨਕ ਦਾ ਇੱਕ ਇਤਿਹਾਸਕ ਜਿੱਤ ਹੋਵੇਗੀ ਤੇ ਇੱਥੋਂ ਇਹ ਸੀਟ ਜਿੱਤ ਕੇ ਗੁਰ- ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਆਮ ਆਦਮੀ ਪਾਰਟੀ ਦੀ ਝੋਲੀ ਪਾਉਣਗੇ। ਤੇ ਅਸੀਂ ਇੰਨੀਆਂ ਹੀ ਗੱਲਾਂ ਕਰਦੇ ਆਪ ਜੀ ਦਾ ਧੰਨਵਾਦ ਕਰਦੇ ਹਾਂ ਔਰ ਡੇਰਾ ਬਾਬਾ ਨਾਨਕ ਹਲਕੇ ਦੇ ਸਮੂਹ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਦੇ ਨਾਲ ਖੜੇ ਨੇ, ਔਰ ਅਸੀਂ ਮਾਣ ਨਾਲ ਕਹਿੰਦੇ ਹਾਂ ਕਿ ਅਸੀਂ ਜਿੱਤ ਵੱਲ ਵਧ ਰਹੇ ਹਾਂ ਔਰ ਬਾਕੀ ਤੇਈ ਤਰੀਕ ਨੂੰ ਐਲਾਨ ਹੋਵੇਗਾ ਔਰ ਉਹਦੇ ਜਸ਼ਨ- ਜਸ਼ਨ ਮਨਾਏ ਜਾਣਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਇਹ ਬਹੁਤ ਬਹੁਤ ਤੁਹਾਡਾ ਜੀ ਦਾ ਮਿਊਟ ਵਾਲਿਆਂ ਦਾ ਜੀ ਸਾਡਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਸਾਨੂੰ। ਸਾਡੇ ਇੱਥੋਂ ਕੈਂਡੀਡੇਟ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਖੜੇ ਨੇ ਤੇ ਬਹੁਤ ਸਾਨੂੰ ਰਿਸਪੌਂਸ ਮਿਲ ਰਿਹਾ। ਅਸੀਂ ਬਹੁਤ ਚੰਗਾ ਬਹੁਮਤ ਲੈ ਕੇ ਜਿੱਤਾਂਗੇ ਜੀ, ਬਹੁਤ ਚੰਗੇ ਬਹੁਮਤ ਨਾਲ।
ਕਾਰਨ ਕੀ ਹੈ ਜੀ ਵੋਟ?
ਕਾਰਨ ਕੀ ਹੈ ਜੀ? ਵੇਖੋ, ਸਾ- ਪਾਰਟੀ ਆਣ ਕੇ ਉਹਨੇ ਵੇਖੋ ਇੱਕ ਤੇ ਮੁੱਦਿਆਂ ਦੇ ਆਧਾਰ ਤੇ ਅਸੀਂ ਜਿੱਤਾਂਗੇ, ਉਦਾਂ ਕੋਈ ਗੱਲ ਨਹੀਂ। ਵੇਖੋ ਜੀ, ਸਾਡੇ ਕੋਲ ਮੁੱਦੇ ਏਦਾਂ ਵੀ ਵੇਖੋ, ਬਿਜਲੀ ਫ੍ਰੀ ਦਿੱਤੀ ਹੋਈ ਲੋਕਾਂ ਨੂੰ, ਉਹਦੇ ਵਿੱਚ ਅਸੀਂ ਕੋਈ ਉੱਚਾ ਨਹੀਂ ਵੇਖਿਆ, ਨੀਵਾਂ ਨਹੀਂ ਵੇਖਿਆ, ਤਗੜਾ ਨਹੀਂ ਵੇਖਿਆ, ਮਾੜਾ ਨਹੀਂ ਵੇਖਿਆ, ਸਭ ਲਈ ਅਸੀਂ ਬਿਜਲੀ ਫ੍ਰੀ ਕੀਤੀ ਆ। ਫਿਰ ਅਸੀਂ ਨੌਕਰੀ ਦੇਣ ਲੱਗੇ ਹਾਂ, ਅਸੀਂ ਕਿਸੇ ਦੀ ਸਿਫਾਰਿਸ਼ ਨਹੀਂ ਵੇਖੀ, ਚਾਹੇ ਗਰੀਬ ਦਾ ਬੱਚਾ ਚਾਹੇ ਅਮੀਰ ਦਾ ਬੱਚਾ, ਅਸੀਂ ਉਹਦੀ ਪਰਸੈਂਟੇਜ ਵੇਖੀ ਆ, ਉਹ ਨੌਕਰੀਆਂ ਮਿਲੀਆਂ ਜੀ, ਕੋਈ ਰਿਸ਼ਵਤ ਤੋਂ ਬਗੈਰ, ਕੋਈ ਪੈਸਾ ਨਹੀਂ ਲੱਗਾ, ਉੱਦਾਂ ਲੋਕਾਂ ਨੂੰ ਨੌਕਰੀਆਂ ਮਿਲੀਆਂ। ਫਿਰ ਸਾਡੀ ਪਾਰਟੀ ਜਦੋਂ ਦੀ ਆਈ ਆ, ਕਿਸੇ ਤੇ ਕੋਈ ਨਜਾਇਜ਼ ਪਰਚਾ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ ਜੀ। ਅਸੀਂ ਮੁੱਦਿਆਂ ਦੇ ਆਧਾਰ ਤੇ ਜਿੱਤਾਂਗੇ ਤੇ ਸਾਨੂੰ ਬਹੁਤ ਹੰਗਾਰਾ ਮਿਲਿਆ ਜੀ। ਪਿੰਡਾਂ 'ਚ ਜਾ ਰਹੇ ਹਾਂ, ਬਹੁਤ ਲੋਕ ਖੁਸ਼ ਨੇ ਸਾਡੀ ਪਾਰਟੀ ਤੋਂ ਤੇ ਅਸੀਂ ਬੜੇ ਬਹੁਮਤ ਦੇ ਨਾਲ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਜਿੱਤ ਕੇ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ 'ਚ ਪਾਵਾਂਗੇ ਜੀ।
ਆਪਾਂ ਤੇ ਇੱਕੋ ਗੱਲ ਰੱਖੀ ਦਾ, ਆਪਾਂ ਸਾਰੇ ਪਿੰਡ ਨੇ ਗੁਰਦੀਪ ਸਿੰਘ ਰੰਧਾਵਾ ਭਾਈ ਨੂੰ ਜਿਤਾਉਣਾ ਵਾ। ਅਸੀਂ ਸਾਡਾ ਸਾਰਾ ਪਿੰਡ ਆਲੇ ਇਹਦੇ ਨਾਲ ਜੇ, ਆਪਾਂ ਜਿਤਾਉਣਾ ਜੇ।
ਕਾਹ ਤੋਂ ਜਿਤਾਉਣਾ?
ਸਾਨੂੰ ਬੰਦਾ ਵਧੀਆ ਲੱਗਾ ਜੇ ਭਾਈ, ਇਹ ਬੰਦਾ ਵਧੀਆ, ਇੱਕ ਨੰਬਰ ਬੰਦਾ ਹੈ ਭਾਜੀ ਇਹ।
ਮਿਲ ਲੈਂਦੇ ਆ?
ਹਾਂਜੀ, ਮਿਲਦੇ ਸਾਨੂੰ ਅਕਸਰ ਮਿਲਦੇ ਰਹਿੰਦੇ, ਆਪਾਂ ਮਿਲਦੇ ਰਹਿੰਦੇ ਇਹਨਾਂ ਨੂੰ ਆ ਕੇ, ਵਧੀਆ ਬੰਦੇ ਜੇ।
ਮੈਂ ਜੀ ਮੌਜੂਦਾ ਸਰਪੰਚ ਮਨਜੀਤ ਸਿੰਘ ਕਾਲੋਂ।
ਰੰਧਾਵਾ ਸਾਹਿਬ ਗੁਰਦੀਪ ਭਾਜੀ ਬਹੁਤ ਚੰਗੇ ਬੰਦੇ ਨੇ, ਸਾਡੇ ਦੁੱਖ ਸੁੱਖ ਵਿੱਚ ਖੜਦੇ ਨੇ। ਜਦੋਂ ਵੀ ਅਸੀਂ ਕੋਈ ਵੀ ਕੰਮ ਲੈ ਕੇ ਆਉਂਦੇ ਆ ਪਿੰਡ ਦਾ ਤੇ ਸਾਡਾ ਕਰਦੇ ਨੇ, ਸਾਡੇ ਵਿੱਚ ਵਿਚਰਦੇ ਨੇ, ਸਾਡੇ ਨਾਲ ਰਹਿੰਦੇ ਨੇ। ਤੇ ਇਸ ਇਹਦੇ ਨਾਂ ਤੇ ਮੈਨੂੰ ਸਰਬਸੰਮਤੀ ਨਾਲ ਪਿੰਡ ਦੇ ਸਰਪੰਚ ਬਣਾਇਆ ਵਾ। ਜਿੰਨਾ ਜਿੰਨਾ ਵੀ ਪੈਸਾ ਦਿੱਤਾ ਵਾ ਮੈਂ ਪਿੰਡ ਦੇ ਵਿੱਚ ਲਾਇਆ ਵਾ, ਚਾਰ ਗਲੀਆਂ, ਦੋ ਹੈੱਡ ਪੰਪ ਤੇ ਪਿੰਡ ਦੇ ਵਿੱਚ ਪਾਣੀ ਦਾ ਨਿਕਾਸੀ ਭਾਜੀ ਹੁਣਾਂ ਕਰਾਇਆ ਵਾ। ਤੇ ਉਹਦੇ ਨਾਂ ਤੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਪਿੰਡ ਨੇ ਬਣਾਇਆ ਵਾ ਤੇ ਗੁਰਦੀਪ ਭਾਜੀ ਨੂੰ ਸਾਰਾ ਹੀ ਪਿੰਡ ਅਸੀਂ ਰਲ ਮਿਲ ਕੇ ਜਿਤਾਵਾਂਗੇ, ਅੱਗੇ ਵੀ ਵੱਧ ਤੋਂ ਵੱਧ ਮਦਦ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੌਜੂਦਾ ਸਰਪੰਚ ਪਿੰਡ ਛੋੜ ਤੋਂ। ਮੈਂ ਆਪਣੇ ਡੇਰਾ ਬਾਬਾ ਨਾਨਕ ਦੇ ਹਲਕਾ ਦੇ ਵੋਟਰਾਂ ਨੂੰ ਅਪੀਲ ਕਰਦਾ ਹਾਂ ਕਿ ਆਓ ਸਾਰੇ ਰਲ ਮਿਲ ਕੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਇਸ ਵਾਰ ਵੀਹ ਤਰੀਕ ਨੂੰ ਵੋਟ ਪਾ ਕੇ ਆਪਣੀ ਕਾਮਯਾਬ ਕਰੀਏ, ਕਿਉਂਕਿ ਜੋ ਰੰਧਾਵਾ ਸਾਹਿਬ, ਗੁਰਦੀਪ ਸਿੰਘ ਰੰਧਾਵਾ ਨੇ, ਬਹੁਤ ਇਮਾਨਦਾਰ ਲੀਡਰ ਨੇ। ਕਦੋਂ ਵੀ ਆਓ, ਰਾਤ ਆਓ, ਦਿਨੇ ਆਓ, ਆਰਾਮ ਨਾਲ ਅੰਦਰ ਬਿਠਾ ਕੇ ਗੱਲ ਸੁਣਦੇ ਨੇ, ਪਿਆਰ ਨਾਲ ਗੱਲ ਸੁਣਦੇ ਨੇ, ਕੋਈ ਆਕੜ ਨਹੀਂ ਇਹਨਾਂ ਦੇ ਵਿੱਚ। ਆਓ ਆਪਾਂ ਸਾਰੇ ਰਲ ਮਿਲ ਕੇ ਕਿਉਂ ਨਾ ਇਹ ਕਿਲਾ ਡੇਰਾ ਬਾਬਾ ਨਾਨਕ ਦਾ ਫਤਿਹ ਕਰੀਏ, ਕਿਉਂਕਿ ਜੋ ਪਹਿਲੇ ਸਰਕਾਰਾਂ ਬਣਦੀਆਂ ਆਈਆਂ ਨੇ ਸਾਡੇ ਇੱਥੇ ਹਲਕੇ 'ਚ, ਇੱਕੋ ਹੀ ਇੱਕ ਜੋ ਲੀਡਰ ਹੈ ਕਾਂਗਰਸ ਦਾ, ਉਹਦੀ ਗੁੰਡਾਗਰਦੀ ਜੋ ਚੱਲਦੀ ਪਈ ਹੈ ਉਹ ਸਾਰਿਆਂ ਨੂੰ ਪਤਾ ਹੈ। ਤੇ ਕਿਉਂ ਨਾ ਆਪਾਂ ਇੱਕ ਇਮਾਨਦਾਰ ਲੀਡਰ ਚੁਣੀਏ ਆਪਣੇ ਹਲਕੇ ਦਾ ਤੇ ਆਪਾਂ ਜੋ ਕੰਮ ਕਰਵਾਈਏ ਆਪਣੇ ਪਿੰਡ ਦੇ। ਤੁਹਾਨੂੰ ਪਤਾ ਉੱਪਰ ਸਰਕਾਰ ਭਗਵੰਤ ਮਾਨ ਸ- ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ ਜੇ ਆਪਾਂ ਲੀਡਰ ਵੀ ਆਪਣਾ ਬਣਾਵਾਂਗੇ ਤਾਂ ਆਪਾਂ ਕੰਮ ਫੇਰ ਹੀ ਪਿੰਡ ਦੇ ਕਰਵਾ ਸਕਦੇ ਹਾਂ। ਤੇ ਆਓ ਸਾਰੇ ਰਲ ਮਿਲ ਕੇ ਵੀਹ ਤਰੀਕ ਨੂੰ ਇਹ ਹੱਲਾ ਮਾਰੀਏ ਔਰ ਡੇਰਾ ਬਾਬਾ ਨਾਨਕ ਦਾ ਕਿਲਾ ਫਤਿਹ ਕਰੀਏ। ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਆਪਣੀ ਕੀਮਤੀ ਵੋਟ ਪਾ ਕੇ ਵੀਹ ਤਰੀਕ ਨੂੰ ਆਪਾਂ ਕਾਮਯਾਬ ਬਣਾਈਏ।
ਵੇਖੋ ਜੀ, ਇਲੈਕਸ਼ਨ ਇਸ ਵੇਲੇ ਪੂਰੇ ਜ਼ੋਰ ਤੇ ਆ, ਸਾਰੀਆਂ ਪਾਰਟੀਆਂ ਆਪਣਾ ਜ਼ੋਰ ਲਾ ਰਹੀਆਂ ਵਾ, ਪਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਆਮ ਪਾਰਟੀ ਦੇ ਉਮੀਦਵਾਰ ਨੇ, ਇਹਨਾਂ ਨੇ ਪਿਛਲੇ ਢਾਈ ਸਾਲ ਤੋਂ ਇਹ ਹਲਕਾ ਇੰਚਾਰਜ ਨੇ ਤੇ ਇਹਨਾਂ ਨੇ ਜਿਹੜੇ ਕੰਮ ਕੀਤੇ ਲੋਕਾਂ ਦੇ, ਬਿਨਾਂ ਕਿਸੇ ਪਾਰਟੀ ਦੇ, ਬਿਨਾਂ ਕਿਸੇ ਮਤਲਬ ਆਪੋ ਦ્વੈਸ ਭਾਵ ਦੇ, ਹਰ ਇੱਕ ਦਾ ਇਹਦਾ ਕੰਮ ਕੀਤਾ। ਬੜੇ ਮਿੱਠ ਬੋਲਦੇ ਨੇ ਤੇ ਹਰ ਇੱਕ ਦਾ ਕੰਮ ਕਰਦੇ ਆ। ਇਸ ਕਰਕੇ ਲੋਕਾਂ ਨੇ ਇੱਕ ਮਨ ਬਣਾ ਲਿਆ ਵਾ ਤੇ ਵੀ ਅਸੀਂ ਗੁਰਦੀਪ ਸਿੰਘ ਦਾ ਵੋਟਾਂ ਪਾਉਣੀ, ਕਿਉਂਕਿ ਜਿਹੜਾ ਦੂਜਾ ਉਮੀਦਵਾਰ ਵਾ ਉਹਦੀ ਇੱਕ ਭਾਸ਼ਾ ਨਹੀਂ ਠੀਕ, ਇੱਕ ਬਹੁਤ ਚਿਰ ਦਾ ਉਹ ਆ ਤੇ ਉਹ ਆਪਣੇ ਆਪ ਨੂੰ ਸਮਝਦਾ ਵੀ ਮੇਰਾ ਇਹ ਬਿਲਕੁਲ ਜੱਦੀ ਜੱਦੀ ਹੱਕ ਬਣ ਗਿਆ ਵਾ ਵੀ ਮੈਂ ਇਸ ਤੋਂ ਬਿਨਾਂ ਕੋਈ ਹੋਰ ਬਣ ਨਹੀਂ ਸਕਦਾ। ਉਹ ਪਹਿਲੋਂ ਐਮਪੀ ਬਣਿਆ ਵਾ ਤੇ ਹੁਣ ਉਹ ਫੇਰ ਕਹਿੰਦਾ ਗਾਂਹ ਮੈਂ ਮੁੱਖ ਮੰਤਰੀ ਬਣਨਾ, ਤਾਂ ਵੀ ਫੇਰ ਉਹ ਇੱਕ ਵਾਰੀ ਬਾਈ ਇਲੈਕਸ਼ਨ ਕਰਾਊਗਾ ਤੇ ਇਸ ਜਿਹੜੀ ਲੋਕਾਂ ਨੂੰ ਬਿਲਕੁਲ ਮਨਜ਼ੂਰ ਨਹੀਂ। ਇਸ ਕਰਕੇ ਲੋਕਾਂ ਨੇ ਇੱਕ ਮਨ ਬਣਾ ਲਿਆ ਕਿ ਇੱਕ ਇਮਾਨਦਾਰ, ਮਿਲਣਸਾਰ, ਹਰ ਵੇਲੇ ਜਿਹੜਾ ਬੰਦਿਆਂ ਨੂੰ ਉਪਲਬਧ ਆ ਸਰਦਾਰ ਗੁਰਦੀਪ ਸਿੰਘ ਰੰਧਾਵਾ, ਉਹਨੂੰ ਵੋਟਾਂ ਪਾ ਕੇ ਕਾਮਯਾਬ ਬਣਾਉਣਾ ਵਾ ਤੇ ਬਹੁਤ ਵੱਡੀ ਲੀਡ ਨਾਲ ਜਿਤਾਉਣਾ ਵਾ।
ਡੇਰਾ ਬਾਬਾ ਨਾਨਕ ਦੇ ਵਿੱਚ ਆ, ਇੱਥੋਂ ਦੇ ਆਮ ਵੋਟਰਾਂ ਨਾਲ ਵੀ ਗੱਲਬਾਤ ਕੀਤੀ ਹੈ ਔਰ ਇੱਥੋਂ ਦੀ ਸਿਆਸੀ ਹਵਾ ਕੀ ਚੱਲ ਰਹੀ ਹੈ, ਕਿਉਂਕਿ ਕੁਝ ਦਿਨ ਬਚੇ ਨੇ ਔਰ ਵੀਹ ਨਵੰਬਰ ਨੂੰ ਇੱਥੇ VOTING ਹੋਣੀ ਹੋਵੇਗੀ ਔਰ ਜਿਮਨੀ ਚੋਣ ਦਾ ਅਹਿਮ ਹਲਕਾ ਇਹ ਮੰਨਿਆ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਇੱਥੇ ਕਾਂਗਰਸ ਲਗਾਤਾਰ ਕਾਬਜ ਰਹੀ, ਪਰ ਇਸ ਵਾਰ ਬਦਲੇ ਹੋਏ ਸਿਰ ਦੇ ਵਿਚਕਾਰ ਆਮ ਆਦਮੀ ਪਾਰਟੀ ਵੀ ਦਾਅਵਾ ਠੋਕ ਰਹੀ ਹੈ। ਸਾਡੇ ਨਾਲ ਆਗੂ ਨੇ ਉਹਨਾਂ ਦੇ। ਤਾਂ ਬਾਈ ਜੀ, ਕਿਵੇਂ ਦੇਖਦੇ ਹੋ, ਹੁਣ ਹਾਲਾਤ ਬਦਲੇ ਨੇ ਪੂਰੇ ਤਰੀਕੇ ਦੇ ਨਾਲ, ਕਿਸ ਤਰੀਕੇ ਦਾ ਹੁਣ ਮੁਕਾਬਲਾ ਬਣ ਗਿਆ ਜੀ?
ਹੁਣ ਤਾਂ ਮੁਕਾਬਲਾ ਜੀ ਰਹਿ ਹੀ ਨਹੀਂ ਗਿਆ, ਮੁਕਾਬਲਾ ਅਹ, ਬਣਿਆ ਨਹੀਂ, ਮੁਕਾਬਲਾ ਖਤਮ ਹੋ ਗਿਆ। ਕਿਉਂਕਿ ਜਦੋਂ ਪਿੰਡਾਂ ਵਿੱਚ ਜਾਂਦੇ ਆ ਨਾ ਲੋਕ, ਲੋਕ ਸੁੱਖੀ ਰੰਧਾਵਾ ਦੀ ਗੁੰਡਾਗਰਦੀ ਤੋਂ ਬੜਾ ਪਰੇਸ਼ਾਨ ਨੇ, ਤੰਗ ਨੇ। ਉਹ ਅਸਲ ਵਿੱਚ ਕਿਤੇ ਨਾ ਕਿਤੇ ਇਹਦੀ ਗੁੰਡਾਗਰਦੀ ਤੋਂ ਦਬੇ ਹੋਏ ਨੇ, ਪਰ ਉਹ ਅੰਦਰੋਂ ਤਿਆਰ ਬੈਠੇ ਨੇ ਕਿ ਇਸ ਨੂੰ ਅਸੀਂ ਇਸ ਵਾਰੀ ਗਲੋਂ ਲਾਹ ਦੇਣਾ ਹੈ, ਕਿਉਂਕਿ ਪਿਛਲੇ ਤੀਹ ਪੈਂਤੀ ਸਾਲ ਤੋਂ ਇਸ ਦੀ ਬੋਲਬਾਣੀ ਤੋਂ, ਇਸ ਦੇ ਵਿਹਾਰ ਤੋਂ ਬੜੇ ਤੰਗ ਨੇ ਲੋਕਲ ਲੋਕ। ਇੱਥੋਂ ਤੱਕ ਕਿ ਇਹਦੇ ਸਰਪੰਚ ਵੀ ਅੰਦਰ ਖਾਤੇ ਉਹ ਕਹਿ ਰਹੇ ਆ, ਜਿਹੜੇ ਪੁਰਾਣੇ ਚੱਲੇ ਆ ਰਹੇ ਸੀ, ਅਸੀਂ ਇਸ ਨੂੰ ਅਲਵਿਦਾ ਕਹਿ ਦੇਣਾ ਹੈ, ਕਿਉਂਕਿ ਸਾਡੇ ਕੋਲ ਕੋਈ ਪਹਿਲਾਂ ਆਪਸ਼ਨ ਨਹੀਂ ਸੀ, ਕੋਈ ਵਧੀਆ ਪਾਰਟੀ ਨਹੀਂ ਸੀ। ਇਸ ਵਾਰ ਆਮ ਆਦਮੀ ਪਾਰਟੀ ਆਈ ਹੈ ਔਰ ਉਹ ਦੂਜਾ ਜਿਹੜਾ ਅਕਾਲੀ ਦਲ ਦਾ ਵੋਟਰ ਹੈ, ਉਹ ਵੀ ਉਹਨਾਂ ਸਾਡੀ ਸਪੋਰਟ ਕਰ ਰਿਹਾ ਹੈ। ਔਰ ਮੈਨੂੰ ਲੱਗਦਾ ਕਿ ਮੁਕਾਬਲੇ ਤੋਂ ਸ਼ਾਇਦ ਕੋਈ ਗੱਲ ਹੈ ਨਹੀਂ ਮੁਕਾਬਲੇ ਵਾਲੀ, ਮੁਕਾਬਲੇ ਤੋਂ ਬਾਹਰ ਹੈ। ਆਮ ਆਦਮੀ ਪਾਰਟੀ ਇੱਥੇ ਤੀਹ ਪੈਂਤੀ ਹਜ਼ਾਰ ਦੀ ਲੀਡ ਤੇ ਜਿੱਤੇਗੀ।
ਕਿਹੜੀ ਅਚੀਵਮੈਂਟ ਹੈਗੀ ਹੈ ਜਿਹਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਪ੍ਰਚਾਰ ਜਾਂ ਆਮ ਲੋਕਾਂ ਦੇ ਵਿੱਚ ਚਰਚਾ ਹੈਗੀ ਹੈ?
ਤੁਸੀਂ ਦੇਖੋ ਜੀ, ਪੰਜਾਬ ਦੇ ਵਿੱਚ ਇਹ ਪਹਿਲੀ ਸਰਕਾਰ ਹੋਵੇਗੀ ਕਿ ਜਿਹੜੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਪੰਤਾਲੀ ਹਜ਼ਾਰ ਨੌਕਰੀ ਇੱਕ ਨਵਾਂ ਪੈਸਾ ਲਿਆ ਬਿਨਾਂ ਦਿੱਤੀ ਹੈ, ਔਰ ਪੰਜਾਬ ਦੇ ਹਰ ਘਰ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ, ਕੋਈ ਉਹਦੇ ਵਿੱਚ ਕੈਟਾਗਰੀ ਨਹੀਂ ਜਿਵੇਂ ਵੀ ਇਹਨੂੰ ਦੇਵਾਂਗੇ ਉਹ ਕਰਾਂਗੇ। ਕਰਪਸ਼ਨ ਜਿੰਨੀ ਸੀ ਉਸ ਦੇ ਉੱਤੇ ਕੰਟਰੋਲ ਕੀਤਾ, ਟੋਲ ਫ੍ਰੀ ਨੰਬਰ ਕੀਤੇ। ਜੇਕਰ ਅਸੀਂ ਜਿਹੜਾ ਐਸਐਸਐਫ ਗੱਡੀਆਂ ਚਲਾਈਆਂ, ਮਤਲਬ ਤੁਸੀਂ ਵੇਖੋ education ਤੇ ਕੰਮ ਕੀਤਾ ਵਾ ਅਸੀਂ ਬੜੇ ਵਧੀਆ, ਹੈਲਥ ਤੇ ਕੰਮ ਕੀਤਾ ਹੈ। ਇਹ ਚੀਜ਼ਾਂ ਇਹ ਉਹ ਉਹ ਪਾਲਿਸੀਆਂ ਨੇ ਜਿਹੜੀਆਂ ਲੋਕਾਂ ਤੱਕ ਪਹੁੰਚਦੀਆਂ ਨੇ, ਔਰ ਜਿਹੜੀਆਂ ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਉਹ ਪਾਲਿਸੀਆਂ ਲੈ ਕੇ ਆ ਜਿਹੜੀਆਂ ਕਾਗਜ਼ਾਂ ਵਿੱਚ ਖਤਮ ਹੋ ਜਾਂਦੀਆਂ ਨੇ। ਇਹ ਤੁਸੀਂ ਗਰਾਊਂਡ ਤੋਂ ਜਾ ਕੇ ਪਤਾ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਇਹਦਾ ਕੀ ਰਿਜ਼ਲਟ ਹੈ, ਕਿਉਂਕਿ ਮੈਡੀਸਨ ਹਰ ਲੋੜਵੰਦ ਨੂੰ ਜ਼ਰੂਰਤ ਹੈ, education ਹਰ ਆਮ ਪਰਿਵਾਰ ਨੂੰ ਲੋੜ ਹੈ। ਉਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਆਮ ਆਦਮੀ ਪਾਰਟੀ ਜੋ ਕਰ ਰਹੀ ਹੈ।
ਹਲਕੇ ਦੇ ਹਲਕੇ ਤੇ ਕਿਹੜਾ ਵੱਡਾ ਮੁੱਦਾ ਜਿਹੜਾ ਅਫੈਕਟ ਕਰ ਰਿਹਾ ਆਮ ਵੋਟਰ ਨੂੰ?
ਮੈਂ ਕਿਹਾ ਜੀ ਸ਼ਾਇਦ, ਅਹ ਇੱਥੇ ਜਿਹੜਾ ਇਫੈਕਟ ਕੀ ਕਰਨਾ ਕਿ ਮੈਨੂੰ ਲੱਗ ਰਿਹਾ ਕਿ ਸਾਰਾ ਇਹੀ ਪਾਲਿਸੀਆਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਨੇ, ਔਰ ਉਹ ਇਫੈਕਟ ਇੱਕ ਜਿਹੜੀਆਂ ਸੁੱਖੀ ਦਾ ਸੀ, ਸੁੱਖੀ ਦਾ ਨਾਮ ਮਿਲਣਾ ਲੋਕਾਂ ਦੇ ਵਿੱਚ ਉਸ ਦੀ ਇੱਕ ਉਹ ਮੈਂ ਦੋ ਤਿੰਨ ਚੀਜ਼ਾਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਕਿ ਬੋਲਬਾਣੀ ਔਰ ਜਿਹੜਾ ਦਬਦਬਾ ਸੀ, ਗੁੰਡਾਗਰਦੀ, ਲੋਕਾਂ ਨੂੰ ਦਬਾ ਕੇ ਵੋਟ ਪਾਉਣੀ, ਲੋਕ ਕਿਤੇ ਨਾ ਕਿਤੇ ਡਰੇ ਸੀ। ਉਹ ਚੀਜ਼ ਤੋਂ ਲੋਕਾਂ ਨੂੰ ਲੱਗ ਰਿਹਾ ਕਿ ਐਤਕੀਂ ਪਾਰਟੀ ਸਾਹਮਣੇ ਸਰਕਾਰ ਵਿੱਚ ਆ ਤੇ ਉਹ ਵਧੀਆ ਹੈਗਾ ਕਿ ਲੋਕ ਨਿਕਲਣਾ ਪਹਿਲਾਂ ਵੀ ਚਾਹੁੰਦੇ ਸੀ, ਕੋਈ ਆਪਸ਼ਨ ਨਹੀਂ ਸੀ। ਅੱਜ ਉਹ ਸਿਰਫ ਇਹਦੀ ਜਿਹੜੀ ਬੋਲਬਾਣੀ ਔਰ ਇਸ ਦੀ ਜਿਹੜੀ ਗੁੰਡਾਗਰਦੀ ਸੀ ਉਹ ਤੋਂ ਤੰਗ ਆ ਕੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਲੈ ਕੇ ਆ ਰਹੇ ਨੇ, ਔਰ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਧੀਆ ਪਾਲਿਸੀਆਂ ਨੇ।